ਮੇਰੇ ਮਗਰਲੇ ਬੰਨੇ ਦੇਖ ਲਓ ਬਈ, ਟਰੈਕਟਰ ਚੱਲਦੇ ਆ, ਨੌਜਵਾਨ ਸੇਵਾ ਕਰ ਰਹੇ ਆ ਤੇ ਇਧਰਲੇ ਪਾਸੇ ਦੇਖ ਲਓ, ਵੀਰ ਤੇਲ ਲੈ ਕੇ ਆਇਆ, ਉਧਰ ਤੇਲ ਦੀ ਸੇਵਾ ਚੱਲਦੀ ਆ। ਵਾਰੀ-ਵਾਰੀ ਕਰਕੇ ਇੱਕ ਇੱਕ ਕਰਕੇ ਟਰੈਕਟਰ ਆ ਰਹੇ ਆ ਤੇ ਉਹਨਾਂ ਵਿੱਚ ਵੀਰਾਂ ਵੱਲੋਂ ਤੇਲ ਪਾਇਆ ਜਾ ਰਿਹਾ। ਤੇ ਇਧਰਲੇ ਪਾਸੇ ਪ੍ਰਧਾਨ ਸਾਹਿਬ ਬੈਠੇ ਆ। ਆਪਾਂ ਖਨੌਰੀ ਬਾਰਡਰ ਦੇ ਉੱਤੇ ਇਸ ਜੁਝਾਰੂ ਯੋਧੇ ਨੂੰ ਦੇਖਿਆ ਭਾਈ, ਜਿਹਨੇ ਪੰਜਾਬ ਦੇ ਕਿਸਾਨਾਂ ਨੂੰ ਬਚਾਉਣ ਲਈ, ਪੰਜਾਬ ਦੇ ਲੋਕਾਂ ਨੂੰ ਬਚਾਉਣ ਲਈ ਆਪਣਾ ਮਰਨ ਵਰਤ ਰੱਖਿਆ ਸੀ। ਸੋ ਅੱਜ ਉਸ ਯੋਧੇ ਦੇ ਨਾਲ ਗੱਲਬਾਤ ਕਰਦੇ ਆ। ਪ੍ਰਧਾਨ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਪ੍ਰਧਾਨ ਜੀ, ਸਭ ਤੋਂ ਪਹਿਲਾਂ ਦੱਸੋ ਜੀ, ਸਿਹਤਾਂ ਹੁਣ ਕਿੱਦਾਂ ਜੀ?
ਦੇਖੋ, ਦਰਅਸਲ ਗੱਲ ਇਹ ਹੁੰਦੀ ਹੈ, ਜਿਹੜੀ ਸਿਹਤ ਦੀ ਗੱਲ ਹੈ ਨਾ, ਇੱਕ ਕਹਾਵਤ ਹੈ ਕਿ ਜਦੋਂ ਅੱਗ ਲੱਗੀ ਹੋਵੇ ਉਦੋਂ ਮਸ਼ਕਾਂ ਦੇ ਭਾਅ ਨਹੀਂ ਪੁੱਛੇ ਜਾਂਦੇ। ਇਸ ਕਰਕੇ ਜਿਹੇ ਜਿਹੇ ਹਾਲਾਤ ਬਣ ਰਹੇ ਨੇ, ਇਹਨਾਂ ਹਾਲਾਤਾਂ ਦੇ ਵਿੱਚ ਜੇ ਆਪਾਂ ਸਿਹਤ ਕੰਨੀ ਦੇਖ ਕੇ ਰੁਕ ਜਾਂਗੇ ਤਾਂ ਫਿਰ ਤਾਂ ਰੁਕ ਜਾਂਗੇ, ਫਿਰ ਤਾਂ ਨੁਕਸਾਨ ਬਹੁਤ ਵੱਡਾ ਹੋ ਜਾਊਗਾ। ਆਪਾਂ ਜਦੋਂ ਤੋਂ ਹੀ ਉੱਥੋਂ ਉੱਠ ਕੇ ਆਏ ਹਾਂ, ਆਪਣਾ ਵਾਅਦਾ ਤਾਂ ਇਹ ਸੀਗਾ ਕਿ 328 ਸਰੂਪਾਂ ਦੀ ਜਿਹੜੀ ਬੇਅਦਬੀ ਹੋਈ ਹੈ, ਆਪਾਂ ਉਹਦੇ ਸਬੰਧ 'ਚ ਕੁਝ ਕਰਨਾ ਹੈ। ਲੇਕਿਨ ਉਸ ਤੋਂ ਬਾਅਦ ਸਾਡੇ ਤੇ ਇੱਕ ਵੱਡੀ ਆਫਤ ਆ ਗਈ, ਜਿਹੜਾ ਲੈਂਡ ਪੂਲਿੰਗ ਆ ਗਈ। 65,000 ਏਕੜ ਜ਼ਮੀਨ ਕਿਸਾਨਾਂ ਦੀ ਲੈਣ ਦਾ ਫੈਸਲਾ ਲੈ ਲਿਆ ਸਰਕਾਰ ਨੇ। ਫਿਰ ਘਰੇ ਬੈਠਣ ਦੀ ਕੋਈ ਤੁਕ ਹੀ ਨਹੀਂ ਰਹਿ ਗਈ ਸੀ। ਉਹਦੇ ਚੋਂ ਹਜੇ ਬਾਹਰ ਨਿਕਲੇ ਨਹੀਂ ਕਿਸਾਨ, ਤਾਂ ਆ ਜਿਹੜੀ ਆਫਤ ਆ ਗਈ ਪਿਛਲੇ ਮਹੀਨੇ ਦੀ 26-27 ਤਰੀਕ ਤੋਂ ਲੈ ਕੇ ਹੜ੍ਹਾਂ ਨੇ ਬਿਲਕੁਲ ਇਲਾਕਾ ਤਹਿਸ ਨਹਿਸ ਕਰਤਾ। ਵੱਡੀ ਪੱਧਰ ਦੇ ਉੱਤੇ ਪੰਜਾਬ, ਲਗਭਗ ਅੱਧੇ ਤੋਂ ਵੱਧ ਪੰਜਾਬ ਡੁੱਬ ਕੇ ਮਰ ਗਿਆ, ਲੋਕਾਂ ਦੀਆਂ ਫਸਲਾਂ ਮਰ ਗਈਆਂ। ਕੱਲੀਆਂ ਫਸਲਾਂ ਨਹੀਂ ਮਰ ਗਈਆਂ, ਮੈਂ ਕਹੂੰਗਾ ਲੋਕਾਂ ਦੀਆਂ ਜ਼ਮੀਨਾਂ ਵੀ ਗਈਆਂ।
ਜ਼ਮੀਨਾਂ ਵੀ।
ਆ ਜਿਹੜੀ ਜ਼ਮੀਨ ਦੇ ਵਿੱਚ ਆਪਾਂ ਲੱਗੇ ਹੋਏ ਆ, ਕੱਲਾ ਇਹ ਨਹੀਂ, ਇਸ ਤੋਂ ਪਹਿਲਾਂ 7-8 ਕਿੱਲੇ ਇੱਕ, 4 ਕਿੱਲੇ, 4.5 ਕਿੱਲੇ ਇੱਕ, ਅਸੀਂ 11-12 ਕਿੱਲੇ ਵਾਹਣ ਅੱਗੇ ਪੱਧਰ ਕੀਤਾ ਮਗਰਲੇ ਪਾਸੇ।
ਇਹ ਪਿੰਡ ਕਿਹੜਾ ਹੈ ਜੀ ਪ੍ਰਧਾਨ ਜੀ?
ਇਹ ਰਸੂਲਪੁਰ ਦੀ ਜ਼ਮੀਨ ਆ, ਮੇਰਾ ਖਿਆਲ ਹੈ ਰਸੂਲਪੁਰ ਦੀ ਜ਼ਮੀਨ ਆ ਇਹ। ਤੋ ਇਹ ਵਿਚਾਰੇ, ਦੂਜੀ ਗੱਲ ਇੱਕ ਹੋਰ ਹੈ ਕਿ ਕਈ ਵਾਰੀ ਨਾ ਮਤਲਬ ਜਿਹੜਾ ਸਾਡੀ ਭਾਵਨਾ ਹੈ, ਸਾਡੀ ਭਾਵਨਾ ਇਹ ਹੈ ਕਿ ਜਿਹੜੀਆਂ ਬਹੁਤ ਸਾਰੀਆਂ ਸੰਸਥਾਵਾਂ, ਬਹੁਤ ਸਾਧੂ ਸੰਤ ਮਹਾਤਮਾ, ਹੋਰ ਸੰਸਥਾਵਾਂ, ਐਨਜੀਓਜ਼ ਲੱਗੇ ਹੋਏ ਨੇ ਲਗਾਤਾਰ ਇਹ ਸੇਵਾ ਤੇ। ਅਸੀਂ ਫਿਰ ਇਹ ਸੋਚ ਕੇ ਕਰਦੇ ਹਾਂ ਵੀ ਜਿਹੜੀ ਕੋਈ ਸੜਕ ਦੇ ਮੇਨ ਰੋਡ ਦੇ ਉੱਪਰ ਹੈ ਜਿਹੜੀ ਜਗ੍ਹਾ, ਉੱਥੇ ਤਾਂ ਉਹ ਐਨਜੀਓਜ਼ ਕੰਮ ਕਰ ਰਹੀਆਂ ਨੇ, ਲੇਕਿਨ ਜਿਹੜੇ ਇਹੋ ਜਿਹੇ ਥਾਂ ਨੇ ਜਿੱਥੇ ਕੋਈ ਪਹੁੰਚਦਾ ਨਹੀਂ, ਜਿਵੇਂ ਇਹਨੂੰ ਜੰਗਲ ਦੀ ਤਰ੍ਹਾਂ ਮਤਲਬ ਮੰਨਿਆ ਜਾਂਦਾ ਇਸ ਏਰੀਏ ਨੂੰ, ਇੱਥੇ ਕੋਈ ਆਉਣ ਤੋਂ ਛੇਤੀ ਕਿਤੇ ਮਤਲਬ ਪਤਾ ਨਹੀਂ ਲੱਗਦਾ ਕਿਸੇ ਨੂੰ ਵੀ ਇੱਥੇ ਕੰਮ ਕਰਨ ਵਾਲਾ ਹੈ ਕਿ ਕੀ। ਤੋ ਅਸੀਂ ਆਪਦੀ ਟੀਮ ਦੀ ਡਿਊਟੀ ਲਾਈ ਸੀ ਵੀ ਯਾਰ ਲੱਭੋ ਉਹ ਥਾਂ ਦੇ ਉੱਤੇ ਆਪਾਂ ਕੰਮ ਕਰੋ ਜਿਹਦੇ ਕੋਲੇ ਕੋਈ ਪਹੁੰਚਦਾ ਨਹੀਂ।
ਵਾਕਈ ਜਿੱਥੇ ਲੋੜ ਹੋਵੇ।
ਜਿੱਥੇ, ਹਾਂ। ਤੋ ਇਹ ਫਿਰ ਆਏ ਇੱਥੇ, ਵੀਰ ਜੀਆਂ ਨੂੰ ਮਿਲੇ, ਇਹਨਾਂ ਦਾ ਇਹ ਸੀਗਾ ਵੀ ਮੇਰਾ ਜ਼ਰੂਰ ਜੇ ਤੱਕ ਕਰਦੇ ਹੋ ਤਾਂ ਬੜੀ ਮਿਹਰਬਾਨੀ। ਤੋ ਫਿਰ ਉਹਦੇ ਚੋਂ ਇਹਨੂੰ ਮਤਲਬ ਇਹਦੇ ਤੇ ਕੱਲ੍ਹ ਦੇ ਲੱਗੇ ਹੋਏ ਨੇ। ਵਾਹਿਗੁਰੂ ਕਿਰਪਾ ਕਰੇ, ਹੋ ਸਕਦਾ ਅੱਜ ਇਹਨਾਂ ਦਾ ਕੱਲ੍ਹ ਤੱਕ ਇਹ ਕੰਮ ਕੰਪਲੀਟ ਕਰ ਦੇਣਗੇ।
ਮਤਲਬ ਹੁਣ ਜੀ ਯੂਨੀਅਨ ਵੱਲੋਂ ਇਹ ਟਿਕ ਕੇ ਨਹੀਂ ਬੈਠਿਆ ਜਾਣਾ, ਕੰਮ ਏਦਾਂ ਨਿਰੰਤਰ ਜਾਰੀ ਰਹੂਗਾ ਜੀ?
ਨਹੀਂ, ਦੇਖੋ, ਟਿਕ ਕੇ ਬਹਿਣ ਦਾ ਟਾਈਮ ਹੀ ਨਹੀਂਗਾ।
ਟਿਕ ਕੇ ਤਾਂ ਤਾਂ ਬੈਠੀਏ ਜੇ ਸਾਰੇ ਕਿਸਾਨ ਸੁਰਖਰੂ ਹੋ ਜਾਣ। ਤੇ ਆਪਾਂ ਤਾਂ ਮਰਨ ਵਰਤ ਇਸ ਲਈ ਸ਼ੁਰੂ ਕੀਤਾ ਸੀ ਕਿ ਸਾਡੀ ਕਿਸਾਨੀ ਖੁਦਕਸ਼ੀਆਂ ਚੋਂ ਬਾਹਰ ਕੱਢਣੀ ਹੈ, ਤੇ ਆ ਨਵੀਂ ਮਾਰ ਪੈ ਗਈ, ਆ ਹੋਰ ਖੁਦਕਸ਼ੀਆਂ ਨੂੰ ਥਾਂ ਬਣ ਗਿਆ। ਕਿਸੇ ਦੇ ਦਾਣੇ ਹੋਣ ਜਿਹੜੇ ਸੀਗੇ ਉਹ ਵੀ ਗਏ, ਜ਼ਮੀਨਾਂ ਵੀ ਮਤਲਬ ਬੇਕਾਰ ਹੋ ਗਈਆਂ, ਦੁਬਾਰਾ ਮਤਲਬ ਆਉਂਦੀ ਫਸਲ ਹੋਣ ਦੀ ਵੀ ਕੋਈ ਸੰਭਾਵਨਾ ਨਹੀਂ ਰਹੀ। ਤਾਂ ਫਿਰ ਉਸ ਹਾਲਾਤ ਦੇ ਵਿੱਚ ਕੋਸ਼ਿਸ਼ ਹੈ ਕਿ ਜਿੰਨਿਆਂ ਕੁ ਨੂੰ ਇਸ ਡੁੱਬੇ ਹੋਏ ਜਿੱਲਣ ਦੇ ਵਿੱਚੋਂ ਕੱਢ ਸਕਦੇ ਹਾਂ, ਓਨਿਆਂ ਕੁ ਨੂੰ ਤਾਂ ਕੱਢੀਏ ਤਕੜੇ ਹੋ ਕੇ। ਔਰ ਸਾਰੇ ਜਾਣੇ ਰਲ ਮਿਲ ਕੇ ਲੱਗੇ ਰਹੇ ਤਾਂ ਮੈਨੂੰ ਉਮੀਦ ਹੈ ਜਿਸ ਤਰ੍ਹਾਂ ਅਦਰ ਸਟੇਟਾਂ ਤੋਂ ਜਿਵੇਂ ਸਾਡੇ ਆ ਵੀਰ ਆਏ ਨੇ, ਇਹ ਹਨੂਮਾਨਗੜ੍ਹ ਤੋਂ ਆਏ ਨੇ।
ਤੇਲ ਲੈ ਕੇ ਜੀ?
ਤੇਲ ਦੀ ਸੇਵਾ ਲੈ ਕੇ ਆਏ ਨੇ।
ਠੀਕ ਹੈ ਜੀ।
ਮੈਂ ਧੰਨਵਾਦੀ ਹਾਂ ਪੂਰੇ ਭਾਰਤ ਦੇ ਅਲੱਗ-ਅਲੱਗ ਸਟੇਟਾਂ ਤੋਂ ਸਾਡੇ ਵੀਰਾਂ ਦਾ। ਕੱਲ ਮੱਧ ਪ੍ਰਦੇਸ਼ ਤੋਂ ਮੁੰਡੇ ਸੇਵਾ ਕਰਕੇ ਗਏ ਨੇ ਕੁਝ ਤੇਲ ਦੀ। ਅੱਜ ਇੱਕ ਸਾਡੀ ਜਥੇਬੰਦੀ ਦੀ ਬੇਟੀ ਆ, ਉਹ ਸਾਡੇ ਵਰਕਰ ਦੀ ਲੜਕੀ ਆ, ਬਾਹਰ ਗਈ ਹੋਈ ਹੈ। ਅੱਜ ਉਹਨੇ ਮਤਲਬ 50,000 ਰੁਪਈਆ ਭੇਜਿਆ ਤੇਲ ਵਾਸਤੇ। ਉਹ ਵੀ ਮਤਲਬ, ਪਰ ਸਾਡਾ ਇਹ ਜ਼ਰੂਰ ਕਹਿਣਾ ਹੈ ਵੀ ਜਿਹੜਾ ਪੈਸਾ ਸਾਨੂੰ ਸੰਗਤਾਂ ਭੇਜਦੀਆਂ ਹੈ, ਉਹਨਾਂ ਨੂੰ ਸਾਡੀ ਇਹ ਬੇਨਤੀ ਹੈ ਕਿ ਦੇਖੋ, ਤੁਹਾਡਾ ਪੈਸਾ ਹੈ, ਇਹਨੂੰ ਪਲੀਜ਼ ਆਪਦੇ ਹੱਥੀਂ ਖਰਚ ਕਰੋ।
ਮਤਲਬ ਤਰੀਕੇ ਨਾਲ ਸਹੀ ਥਾਂ ਤੇ ਲੱਗਣਾ ਚਾਹੀਦਾ।
ਇੱਥੇ ਆਓ, ਇੱਥੇ ਆ ਕੇ ਤੁਸੀਂ ਜਿੱਥੇ ਜਿੱਥੇ ਲੱਗਦਾ ਤੁਹਾਨੂੰ, ਤੁਹਾਡੇ ਮਨ ਨੂੰ ਸੈਟੀਸਫੈਕਸ਼ਨ ਹੁੰਦੀ ਹੈ ਵੀ ਇੱਥੇ ਪੈਸਾ ਲੱਗਿਆ ਤੇ ਸਾਡਾ ਜਾਇਜ਼ ਹੈ, ਉੱਥੇ ਲਾ ਦਿਓ। ਇੱਥੇ ਮੇਨ ਤਿੰਨ ਚਾਰ ਤਰ੍ਹਾਂ ਦੀ ਲੋੜ ਹੈ। ਇੱਕ ਤਾਂ ਜ਼ਮੀਨਾਂ ਨੂੰ ਠੀਕ ਕਰਨ ਵਾਸਤੇ ਆਹੀ ਕੰਮ ਦੀ ਲੋੜ ਹੈ, ਤੇਲ ਦੀ ਵੱਡੀ ਵੱਡੀ ਪੱਧਰ ਦੇ ਉੱਤੇ ਖਰਚ ਹੋ ਰਿਹਾ ਹੈ। ਦੂਜਾ, ਜੇ ਇਹਨੂੰ ਆਪਾਂ ਤਿਆਰ ਵੀ ਕਰ ਲਿਆ, ਫਿਰ ਇਹ ਬੀਜ ਕੇ ਦੇਣੀ ਹੈ, ਕੰਪਿਊਟਰ ਕਿਰਾਇਆ ਵੀ ਵੱਜਣਾ ਇਹਦੇ 'ਚ, ਫਿਰ ਇਹਨਾਂ ਨੂੰ ਬੀਜ ਦੀ ਵੀ ਲੋੜ ਪੈਣੀ ਹੈ, ਇਹਨਾਂ ਨੂੰ ਖਾਦ ਦੀ ਵੀ ਲੋੜ ਪੈਣੀ ਹੈ।
ਤੁਸੀਂ ਜੀ ਉਹ ਪੂਰੇ ਪ੍ਰਬੰਧ ਜਿੱਦਾਂ ਕਰ ਰਹੇ ਆ, ਮਤਲਬ ਸੋਚਿਆ ਕੁਛ?
ਸਾਡੀ ਦੇਖੋ, ਮੈਂ ਫਿਰ ਉਹੀ ਬੇਨਤੀ ਕਰਦਾ, ਵੱਡੀ ਗੱਲ ਨਹੀਂ ਕਰਨੀ ਚਾਹੀਦੀ, ਗੁਰੂ ਤੋਂ ਡਰ ਕੇ ਰਹਿਣਾ ਚਾਹੀਦਾ ਹੈ। ਸਾਡੀ ਕੋਸ਼ਿਸ਼ ਹੈ ਕਿ ਅਸੀਂ ਚਾਹੇ ਕਿਸੇ ਦੇ ਮੂਹਰੇ ਝੋਲੀ ਅੱਡੀਏ ਜਾ ਕੇ, ਕੋਈ ਹੋਰ ਸੰਸਥਾ ਦੇ ਮੂਹਰੇ ਝੋਲੀ ਅੱਡੀਏ, ਸਾਡੀ ਕੋਸ਼ਿਸ਼ ਹੈ ਕਿ ਸਾਰਿਆਂ ਨੂੰ ਇੱਕ ਵਾਰੀ ਇਸ ਚਿੱਕੜ ਚੋਂ ਕੱਢ ਲਈਏ। ਤੇ ਜਿਵੇਂ ਲੱਗੀਆਂ ਹੋਈਆਂ ਨੇ ਸੰਗਤਾਂ ਜਾਂ ਜਿਵੇਂ ਅਦਰ ਸਟੇਟਾਂ ਦੀਆਂ ਸੰਗਤਾਂ ਆ ਕੇ ਮਦਦ ਕਰ ਰਹੀਆਂ ਨੇ, ਹਰਿਆਣੇ ਨੇ ਵੱਡੀ ਪੱਧਰ ਤੇ ਮਦਦ ਕੀਤੀ, ਰਾਜਸਥਾਨ ਨੇ ਵੱਡੀ ਪੱਧਰ ਤੇ ਮਦਦ ਕੀਤੀ, ਕੱਲ ਮੱਧ ਪ੍ਰਦੇਸ਼ ਵਾਲੇ ਨੌਜਵਾਨ ਆ ਕੇ ਇੱਥੇ ਸੇਵਾ ਕਰਕੇ ਗਏ ਨੇ। ਮੈਨੂੰ ਨਹੀਂ ਲੱਗਦਾਗਾ ਵੀ ਕਿਸਾਨ ਡੁੱਬੇ ਰਹਿ ਜਾਣਗੇ। ਹਾਂ, ਆਹ ਜ਼ਰੂਰ ਆ ਵੀ ਟਾਈਮ ਬੜਾ ਥੋੜਾ ਰਹਿ ਗਿਆ।
ਹਾਂਜੀ।
ਅੱਜ ਫੇਰ ਮਤਲਬ ਕੱਲ ਦਾ ਪਾਣੀ ਛੱਡਿਆ ਹੋਇਆ ਹੈ, ਕੱਲ ਦੇ ਫੇਰ ਸਾਹ ਸੂਤੇ ਹੋਏ ਆ ਲੋਕਾਂ ਦੇ ਵੀ ਯਾਰ ਇਹ ਕੰਮ ਚੱਲੂ ਕਿ ਨਾ ਚੱਲੂ, ਹੋਊ ਕਿ ਨਾ ਹੋਊ, ਕੀ ਹੋਊ, ਇਹ ਹਾਲਾਤ ਬਣੀ ਹੋਈ ਹੈ ਲੋਕਾਂ ਦੀ। ਸੋ ਇਹੋ ਜਿਹੇ ਹਾਲਾਤਾਂ ਦੇ ਵਿੱਚ ਬੜਾ ਔਖਾ ਹੈ ਕੰਮ, ਪਰ ਉਹੀ ਫੇਰ ਮੈਂ ਬੇਨਤੀ ਕਰਾਂ ਵੀ ਅਕਾਲ ਪੁਰਖ ਵਾਹਿਗੁਰੂ ਮਿਹਰ ਕਰਨਗੇ, ਜਿਸ ਤਰੀਕੇ ਦੇ ਨਾਲ ਸੰਗਤਾਂ ਦਾ ਸਹਿਯੋਗ, ਸੰਗਤਾਂ ਦਾ ਪਿਆਰ ਮਿਲ ਰਿਹਾ ਹੈ, ਇਹਨਾਂ ਨੂੰ ਆਪਾਂ ਮਤਲਬ ਪੈਰਾਂ ਸਿਰ ਖੜੇ ਕਰ ਲਾਂਗੇ।
ਬਹੁਤ ਬਹੁਤ ਧੰਨਵਾਦ ਜੀ। ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਜੇ ਇਹ ਯੂਨੀਅਨ ਗਰਾਊਂਡ ਦੇ ਉੱਤੇ ਕੰਮ ਕਰਦੀ ਆ ਤੇ ਬਾਕੀ ਕਿਉਂ ਨਹੀਂ? ਜੇ ਇਹ ਆਗੂ ਬਿਮਾਰ ਹੋਣ ਦੇ ਬਾਵਜੂਦ ਅੱਜ ਭਾਵੇਂ ਕੁਰਸੀ ਤੇ ਬੈਠੇ ਐ, ਪਰ ਬਹਿ ਕੇ ਕੰਮ ਕਰਾ ਰਹੇ ਆ ਤੇ ਬਾਕੀ ਕਿਉਂ ਨਹੀਂ? ਜਿਹੜੇ ਵੀ ਹੋਰ ਹਜੇ ਵੀਰ ਨਹੀਂ ਇਸ ਫੀਲਡ ਵਿੱਚ ਕੁੱਦੇ ਹੈਗੇ, ਜਿੰਨੀਆਂ ਵੀ ਪੰਜਾਬ ਦੀਆਂ ਯੂਨੀਅਨ ਆ, ਭਾਵੇਂ ਉਹ ਕਿਸੇ ਵੀ ਧਿਰ ਨਾਲ ਸੰਬੰਧਿਤ ਹੋਣ, ਉਹਨਾਂ ਨੂੰ ਇਹੀ ਬੇਨਤੀ ਕਰਦੇ ਭਾਈ ਏਦਾਂ ਆਣ ਕੇ ਗਰਾਊਂਡ ਤੇ ਕੰਮ ਕਰੋ ਤਾਂ ਕਿ ਆਪਣੇ ਭਰਾਵਾਂ ਦੀ ਜਿਹੜੀ ਬਾਂਹ ਆ ਉਹ ਸਹੀ ਸਿਰ ਤੇ ਸਹੀ ਟਾਈਮ ਤੇ ਜਿਹੜੀ ਇਸ ਵੇਲੇ ਮੌਕਾ ਆ ਸੇਵਾ ਕਰਨ ਦਾ ਫੜੀ ਜਾਵੇ। ਧੰਨਵਾਦ।